ਜਿਹੜੀ ਆਲੂ ਦੀ ਖੇਤੀ ਆ, ਇਹ ਸੱਤਰ ਪਰਸੈਂਟ ਤੁਹਾਡੇ ਸੀਡ ਤੇ ਡਿਪੈਂਡ ਕਰਦੀ ਆ।
ਸੱਤਰ ਪਰਸੈਂਟ।
ਸੱਤਰ ਪਰਸੈਂਟ ਝਾੜ ਜਿਹੜਾ ਹੈਗਾ ਇਹਦਾ ਤੁਹਾਡੇ ਸੀਡ ਤੇ ਡਿਪੈਂਡ ਕਰਨਾ।
ਹੂੰ ਠੀਕ।
ਜੇ ਅਸੀਂ ਆਪਣਾ ਨੈਟ ਹਾਊਸ ਲਾਇਆ ਹੋਇਆ ਸਵਾ ਕੁ ਸੌ ਸਕੁਅਰ ਮੀਟਰ ਦਾ, ਉਹਦੇ 'ਚ ਟਿਸ਼ੂ ਕਲਚਰ ਪਲਾਂਟ ਲਾ ਕੇ ਅਸੀਂ ਉਹਨਾਂ ਮੁਤਾਬਕ ਉਹ ਸਾਰਿਆਂ ਨਾਲੋਂ ਝਾੜ ਉਹਦਾ ਜ਼ਿਆਦਾ ਆ।
ਹੂੰ ਹੂੰ ਵੀਰੋ, ਆਲੂ ਦੀ ਖੇਤੀ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ ਤੇ ਬਹੁਤ ਸੁਲਝੇ ਹੋਏ ਫਾਰਮਰ ਨੇ ਸਾਡੇ ਨਾਲ, ਜਿਹੜੇ ਆਲੂ, ਮੱਕੀ ਤੇ ਕਾਫੀ ਸਾਰੀਆਂ ਫਸਲਾਂ ਦੀ ਨਵੀਆਂ-ਨਵੀਆਂ ਵੈਰਾਈਟੀਆਂ ਦੀ ਕਾਸ਼ਤ ਕਰਦੇ ਨੇ। ਸੁਖਜੀਤ ਸਿੰਘ ਜੀ ਦਵਾਲਾ ਪਿੰਡ ਤੋਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜੀ ਕਿਹੜੀ ਵੈਰਾਈਟੀ ਲੱਗੀ ਹੋਈ ਹੈ ਜੀ ਆਪਣੀ ਕੋਲੇ ਆਲੂ ਦੀ?
ਆਲੂ ਦੇ ਆਪਣੇ ਕੋਲ ਪੁਖਰਾਜ ਲੱਗਿਆ ਜੀ, ਡਾਇਮੰਡ ਲੱਗਿਆ, ਐਲ ਆਰ ਲੱਗਿਆ, ਇੱਕ ਪੀ ਏ ਯੂ ਦੀ ਨਵੀਂ ਵੈਰਾਈਟੀ ਆ ਆਪਣੀ ਪੀ ਵੀ ਟੂ ਉਹ ਲੱਗੀ ਆ, ਅਤੇ ਸੁਪਰ ਸਿਕਸ ਲੱਗਿਆ, ਅਤੇ ਇਹ ਤੋਂ ਬਿਨਾਂ ਹੋਰ ਛੋਟੇ ਛੋਟੇ ਟਰਾਇਲ ਨੇ ਕਈ ਵੈਰਾਈਟੀਆਂ ਦੇ, ਉਹ ਲੱਗੇ ਹੋਏ ਨੇ ਸਾਰੇ।
ਹੂੰ ਜੀ। ਤੇ ਤੁਹਾਡੇ ਹਿਸਾਬ ਨਾਲ ਵੀ ਜਿਹੜੀ ਵਧੀਆ ਮੁਨਾਫਾ ਦਿੰਦੀ ਹੈ ਕਿਸਾਨਾਂ ਨੂੰ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕੀ ਕੀ ਜ਼ਰੂਰੀ ਆ ਆਲੂ ਦੀ ਖੇਤੀ ਦੇ ਵਿੱਚ?
ਆਲੂ ਦੀ ਖੇਤੀ ਸਭ ਤੋਂ ਪਹਿਲਾਂ ਤਾਂ ਸੀਡ ਆ ਜੀ, ਕਿਉਂਕਿ ਜਿਹੜੀ ਆਲੂ ਦੀ ਖੇਤੀ ਆ ਇਹ ਸੱਤਰ ਪਰਸੈਂਟ ਤੁਹਾਡੇ ਸੀਡ ਤੇ ਡਿਪੈਂਡ ਕਰਦੀ ਆ।
ਹੂੰ ਸੱਤਰ ਪਰਸੈਂਟ।
ਸੱਤਰ ਪਰਸੈਂਟ ਝਾੜ ਜਿਹੜਾ ਹੈਗਾ ਇਹਦਾ ਤੁਹਾਡੇ ਸੀਡ ਤੇ ਡਿਪੈਂਡ ਕਰਨਾ।
ਹੂੰ
ਜੇ ਤੁਹਾਡਾ ਸੀਡ ਬਿਮਾਰੀ ਵਾਲਾ ਜਾਂ ਵਾਇਰਸ ਵਾਲਾ ਜਾਂ ਕੋਈ ਬਹੁਤ ਪੁਰਾਣਾ ਹੋ ਗਿਆ ਅਤੇ ਉਹ 'ਚੋਂ ਝਾੜ ਨਹੀਂ ਉਨਾ ਆਉਣਾ ਜਿੰਨੀਆਂ ਨਵੀਆਂ ਜਨਰੇਸ਼ਨਾਂ 'ਚੋਂ ਆਲੂ ਦੀਆਂ 'ਚੋਂ ਝਾੜ ਆਊਗਾ।
ਹੂੰ ਹੂੰ ਨਵੀਂ ਆਪਣੇ ਲਵੇ ਕਿਹੜੀ ਕਿਹੜੀ ਜਨਰੇਸ਼ਨ ਅਵੇਲੇਬਲ ਹਨ?
ਸਾਡੇ ਕੋਲ ਤਕਰੀਬਨ ਸਾਰੀਆਂ ਨਵੀਆਂ ਨੇ, ਕਿਉਂਕਿ ਅਸੀਂ ਸੀਡ 'ਚ ਕੰਮ ਕਰਦੇ ਹਾਂ। ਅਸੀਂ ਆਪਣਾ ਨੈਟ ਹਾਊਸ ਲਾਇਆ ਹੋਇਆ ਸਵਾ ਕੁ ਸੌ ਸਕੁਅਰ ਮੀਟਰ ਦਾ, ਉਹਦੇ 'ਚ ਟਿਸ਼ੂ ਕਲਚਰ ਪਲਾਂਟ ਲਾ ਕੇ ਅਸੀਂ ਟਿਊਬਰ ਪੈਦਾ ਕਰਦੇ ਹਾਂ ਜਨਰੇਸ਼ਨ ਜ਼ੀਰੋ ਤੋਂ।
ਠੀਕ। ਹੂੰ ਆਪਾਂ ਜਨਰੇਸ਼ਨ ਵਨ ਤੋਂ ਕੰਮ ਕਰਦੇ ਹਾਂ, ਜ਼ੀਰੋ ਤੋਂ ਵਨ ਟੂ ਥ੍ਰੀ ਸਾਰੇ ਆਪਣੇ ਕੋਲੇ ਮਿਲ ਜਾਂਦੇ ਨੇ ਜੀ।
ਹਾਂਜੀ ਹਾਂਜੀ ਜੀ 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 ਜੀ।
ਤੇ ਇਸ ਤੋਂ ਬਿਨਾਂ ਜਿਵੇਂ ਐਤਕੀ ਆਲੂ ਦੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇ ਤੁਹਾਡੇ ਕੋਲ, ਪੀ ਵੀ ਵਨ, ਉਹਦੇ ਵਿੱਚ ਕੀ ਵੱਖਰਾ?
ਉਹ ਪੀ ਏ ਯੂ ਦੀ ਵੈਰਾਈਟੀ ਆ ਜੀ, ਅਤੇ ਉਹਦੀ ਯੀਲਡ ਜਿੰਨੀਆਂ ਹੁਣ ਤੱਕ ਵੈਰਾਈਟੀਆਂ ਆਈਆਂ ਕੁਫਰੀ ਦੀਆਂ, ਉਹ ਉਹਨਾਂ ਦੇ ਮੁਤਾਬਕ, ਅਸੀਂ ਤਾਂ ਪਹਿਲੀ ਵਾਰ ਲਾਈ ਆ, ਉਹਨਾਂ ਦੇ ਮੁਤਾਬਕ ਉਹ ਸਾਰਿਆਂ ਨਾਲੋਂ ਝਾੜ ਉਹਦਾ ਜ਼ਿਆਦਾ ਆ।
ਹੂੰ ਹੂੰ ਤੇ ਕਿੰਨੇ ਸਮੇਂ ਦੀ ਵੈਰਾਈਟੀ ਹੈ ਜੀ ਉਹ?
ਉਹ ਨੱਬੇ ਤੋਂ ਸੌ ਦਿਨਾਂ ਦੀ ਵੈਰਾਈਟੀ ਹੈਗੀ ਆ ਜੀ।
ਠੀਕ ਹੈ। ਤੇ ਇਹ ਜਿਹੜੇ ਫੀਲਡ 'ਚ ਖੜਿਆ, ਇਹ ਕਿਹੜੀ ਵੈਰਾਈਟੀ ਹੈ?
ਇਹ ਐਲ ਆਰ ਲੱਗੀ ਆ, ਲਾਲ ਰੰਗ ਦਾ ਆਲੂ ਆ ਜੀ ਇਹ। ਇਹ ਜਨਰੇਸ਼ਨ ਟੂ ਲੱਗਿਆ ਹੋਇਆ ਅਤੇ ਇਹ ਤੋਂ ਅੱਗੇ ਜਨਰੇਸ਼ਨ ਥ੍ਰੀ ਪੈਦਾ ਹੋਊਗੀ।
ਠੀਕ ਹੈ। ਤੇ L R two ਤੇ ਖਾਦ ਖੁਰਾਕ ਦਾ ਕਿੰਨਾ ਕੁ ਰਹਿੰਦਾ ਜੀ?
L R two.
ਇਹ ਵੈਰਾਈਟੀ ਦੇ ਹਿਸਾਬ ਨਾਲ ਹੁੰਦਾ ਜਾਂ ਸਾਰਾ ਇੱਕੋ ਹੀ?
ਉਹਦੀ ਜੇ ਤੁਸੀਂ ਸੀਡ 'ਚ ਜਾਂਦੇ ਹੋ, ਉੱਥੇ ਖੁਰਾਕ ਘੱਟ ਪੈਂਦੀ ਆ, ਕਿਉਂਕਿ ਜੇ ਤੁਸੀਂ ਸੀਡ ਦੇ ਵਿੱਚ ਖੁਰਾਕ ਜ਼ਿਆਦਾ ਪਾਏਂਗੇ ਹੋ, ਫਿਰ ਤੁਹਾਨੂੰ ਰੌਗਿੰਗ ਕਰਨੀ ਬੜੀ ਔਖੀ ਹੋ ਜੂਗੀ।
ਹੂੰ ਹੂੰ ਜੀ।
ਤੁਹਾਨੂੰ ਪਤਾ ਨਹੀਂ ਲੱਗੂਗਾ ਵੀ ਓਪਰਾ ਬੂਟਾ ਕਿਹੜਾ ਇਹਦੇ 'ਚ, ਜੇ ਜ਼ਿਆਦਾ ਖਾਦ ਪਾਵਾਂਗੇ।
ਹੂੰ ਜੀ, ਜ਼ਿਆਦਾ ਪਾਤੀ ਖੁਰਾਕ। ਠੀਕ ਹੈ। ਤੇ ਉਹ ਨਾਰਮਲ ਤਾਂ ਜਿੰਨੀ,
ਨੋਰਮਲ ਜਿੰਨੀ ਮਰਜ਼ੀ ਪਾਈ, ਉਹ 'ਚ ਕੋਈ ਦਿੱਕਤ ਨਹੀਂ ਹੈਗਾ।
ਠੀਕ ਹੈ, ਉਹਦੇ ਵਿੱਚ ਕੋਈ ਉਹ ਫਿਰ। ਤੇ ਹੁਣ ਆਪਣੇ ਕੋਲ ਜਿਵੇਂ ਪੀ ਵੀ ਵਨ ਤੋਂ ਬਿਨਾਂ ਹੋਰ ਕਿਹੜੀ ਵੈਰਾਈਟੀ ਨਵੀਂ ਹੈ ਪੀ ਵੀ ਟੂ ਤੋਂ ਬਿਨਾਂ?
ਪੀ ਵੀ ਟੂ ਤੋਂ ਬਿਨਾਂ ਹੈਗੀ ਹੋਰ ਛੋਟੀਆਂ ਨੇ ਉਹ, ਜਿੱਦਾਂ ਆਪਣੀ ਸੰਗਮ ਹੈਗੀ ਆ, ਅਤੇ ਹੋਰ ਇੱਕ ਕੁਫਰੀ ਉਦੇ ਹੈਗੀ ਆ,
ਹੂੰ ਇੱਕ ਇੱਕ ਤੁਸੀਂ ਉਹ ਦੱਸ ਰਹੇ ਸੀ ਪੁਖਰਾਜ ਦੀ ਵਰਗੀ ਵੈਰਾਈਟੀ ਸੁਖਾ।
ਹਾਂ ਸੁਖਿਆਤੀ ਉਹ ਹੈਗੀ ਆ, ਅਤੇ ਉਹ ਤੋਂ ਬਿਨਾਂ ਹੁਣ ਕਈਆਂ ਦੇ ਨਾਮ ਯਾਦ ਨਹੀਂ, ਥੋੜ੍ਹੀਆਂ ਥੋੜ੍ਹੀਆਂ ਲੱਗੇ ਹੁੰਦੇ, ਛੋ ਥੋੜ੍ਹੇ ਟਿਊਬਰ ਹੁੰਦੇ ਆ, ਉਹ ਲੱਗ ਜਾਂਦੇ ਆ।
ਹੂੰ ਹੂੰ। ਠੀਕ ਹੈ, ਵੀ ਥੋੜ੍ਹਾ ਥੋੜ੍ਹਾ ਆਪਣੇ ਕੋਲੇ ਸਾਰੇ ਹੀ ਹੈਗਾ ਲਗਭਗ।
ਜੀ ਜੀ।
ਠੀਕ ਹੈ।
ਬਾਕੀ ਮੇਨ ਤਾਂ ਜ਼ਿਆਦਾ ਐਲ ਆਰ ਟੂ ਲੱਗਿਆ ਹੋਇਆ
ਐਲ ਆਰ ਤੇ ਡਾਇਮੰਡ।
ਹਾਂ, ਮੇਨ L R L R Pukhraj,
ਜਾਂ ਪੁਖਰਾਜ ਟੂ ਲੱਗਿਆ ਹੋਇਆ, ਡਾਇਮੰਡ।
ਹੂੰ।
Sukhyati, diamond ਇਹ ਹੈਗੀਆਂ।
ਠੀਕ ਹੈ ਜੀ। ਡਾਇ
ਚਿਪਸੋਨਾ ਵੀ ਹੈਗਾ ਲੱਗੇ ਹੋਏ ਚਾਰ ਕੁ ਏਕੜ।
ਡਾਇਮੰਡ ਦੀ ਵਧੀਆ ਡਿਮਾਂਡ ਰਹਿੰਦੀ ਆ ਜੀ।
ਸਾਰੀਆਂ ਵਰਾਇਟੀਆਂ ਦੀ ਡਿਮਾਂਡ ਆ ਜੀ। ਦੇਖੋ, ਹਰੇਕ ਆਪਣੇ ਆਪਣੀ ਜਗ੍ਹਾ 'ਚ ਮਾਸਟਰ ਨੇ।
ਹੂੰ।
ਜਿਹਨੇ ਕੱਚਾ ਪੱਟਣਾ ਉਹਨੇ ਪੁਖਰਾਜ ਮੰਗਣਾ, ਜਿਹਨੇ ਪੱਕਾ ਪੱਟਣਾ ਉਹ ਐਲ ਆਰ ਮੰਗੂਗਾ ਜਾਂ ਡਾਇਮੰਡ ਮੰਗੂਗਾ।
ਜੀ। ਹੂੰ।
ਡਾਇਮੰਡ ਟੇਬਲ ਵਰਾਇਟੀ ਆ ਅਤੇ ਪੁਖਰਾਜ ਕੱਚੇ 'ਚ ਆ, ਐਲ ਆਰ ਆਪਣਾ ਪ੍ਰੋਸੈਸਿੰਗ ਦੇ ਵਿੱਚ ਆ, ਇਹ ਚਿਪਸੋਨਾ ਉਹ ਵੀ ਪ੍ਰੋਸੈਸਿੰਗ ਦੇ ਵਿੱਚ ਜਾਂਦਾ।
ਠੀਕ। ਹੂੰ।
ਅਤੇ ਜਿਹੜਾ ਆਪਣਾ ਕੁਫਰੀ ਉਦੇ ਆ, ਜਿਹਨੂੰ ਸੱਤ ਹਜ਼ਾਰ ਅੱਠ ਵੀ ਕਹਿੰਦੇ ਆ, ਉਹ ਜ਼ਿਆਦਾਤਰ ਪਹਾੜੀ ਰਾਜਾਂ ਨੂੰ ਜਾਂਦਾ।
ਹੂੰ।
ਉਹਦੀ ਵੀ ਯੀਲਡ ਅੱਛੀ ਆ ਅਤੇ ਡਿਮਾਂਡ ਵੀ ਉਹਦੀ ਹੈਗੀ ਆ।
ਠੀਕ ਹੈ। ਤੇ ਇੱਕ ਸਭ ਤੋਂ ਘੱਟ ਸਮੇਂ ਦੀ ਤੇ ਸਭ ਤੋਂ ਵੱਧ ਸਮੇਂ ਦੀ ਕਿਹੜੀ ਕਿਹੜੀ ਵੈਰਾਈਟੀ ਹੈ?
ਸਭ ਤੋਂ ਘੱਟ ਸਮੇਂ ਦੀ ਤਾਂ ਆਪਣਾ ਹੈਗਾ ਜੀ ਆਹ ਪੁਖਰਾਜ ਹੈ ਜੀ।
ਹੂੰ।
ਜ਼ਿਆਦਾ ਸਮਾਂ ਫਿਰ ਐਲ ਆਰ, ਚਿਪਸੋਨਾ ਇਹ ਜ਼ਿਆਦਾ ਸਮਾਂ ਲੈ ਜਾਂਦੇ ਨੇ।
ਤੇ ਡਾਇਮੰਡ ਤੇ ਡਾਇਮੰਡ ਕਿੰਨਾ ਕੁ ਟਾਈਮ ਲੈਂਦਾ ਜੀ?
ਡਾਇਮੰਡ ਵੀ ਸੌ ਕੁ ਦਿਨਾਂ ਦੀ ਵਰਾਇਟੀ ਹੈਗੀ ਹੈ ਜੀ।
ਠੀਕ। ਸੋ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।